ਪੁਰਾਣੇ ਜ਼ਮਾਨੇ ਦੀ ਗੱਲ ਹੈ, ਜਦੋਂ Baghdad ਸ਼ਹਿਰ ਦੇ ਵਿੱਚ ਇੱਕ ਲੱਕੜਹਾਰਾ ਰਹਿੰਦਾ ਸੀ। ਉਹ ਬਹੁਤ ਗਰੀਬ ਸੀ। ਉਸ ਦਾ ਨਾਂ ਹਸਨ ਅਲੀ ਸੀ। ਉਹ ਬਹੁਤ ਹੀ ਇਮਾਨਦਾਰ ਅਤੇ ਮਿਹਨਤੀ ਇਨਸਾਨ ਸੀ। ਜੰਗਲ ਵਿੱਚੋਂ ਲੱਕੜਾਂ ਕੱਟ ਕੇ ਬਾਜ਼ਾਰ ਵਿੱਚ ਵੇਚਦਾ ਅਤੇ ਅੱਲਾ ਦਾ ਸ਼ੁਕਰ ਅਦਾ ਕਰਦਾ। ਉਸ ਦੇ ਨਾਲ ਉਸ ਦੀ ਪਤਨੀ ਸੁਮੱਈਆ ਅਤੇ ਦੋ ਬੱਚੇ ਜ਼ੈਨਬ ਅਤੇ ਯੂਸੁਫ ਰਹਿੰਦੇ ਸਨ। ਹਸਨ ਅਲੀ ਦਾ ਹਮਸਾਇਆ ਕਾਸਿਮ ਇੱਕ ਅਮੀਰ ਜ਼ਮੀਂਦਾਰ ਸੀ। ਉਸ ਦਾ ਵੱਡਾ ਮਹਿਲ, ਬਹੁਤ ਸਾਰੇ ਨੌਕਰ ਅਤੇ ਵਿਸ਼ਾਲ ਜ਼ਮੀਨ ਸੀ। ਪਰ ਕਾਸਿਮ ਦਾ ਦਿਲ ਬਹੁਤ ਲਾਲਚੀ ਸੀ। ਉਹ ਹਮੇਸ਼ਾ ਦੂਜੇ ਦੀਆਂ ਚੀਜ਼ਾਂ 'ਤੇ ਨਜ਼ਰ ਰੱਖਦਾ ਸੀ, ਖਾਸ ਕਰਕੇ ਹਸਨ ਅਲੀ ਦੀ ਛੋਟੀ ਜਿਹੀ ਝੁੱਗੀ 'ਤੇ, ਜੋ ਉਸ ਦੇ ਮਹਿਲ ਦੇ ਨਾਲ ਲੱਗਦੀ ਸੀ। ਇੱਕ ਸਾਲ ਹਸਨ ਅਲੀ ਨੂੰ ਜੰਗਲ ਦੇ ਵਿੱਚੋਂ ਇੱਕ ਪੁਰਾਣਾ ਰੁੱਖ ਮਿਲਿਆ, ਜਿਸ ਵਿੱਚੋਂ ਬਹੁਤ ਵਧੀਆ ਲੱਕੜ ਨਿਕਲੀ। ਉਸਨੇ ਮਿਹਨਤ ਨਾਲ ਕੱਟੀ ਅਤੇ ਬਾਜ਼ਾਰ ਵਿੱਚ ਵਧੀਆ ਕੀਮਤ ਮਿਲੀ। ਉਸ ਦੇ ਘਰ ਵਿੱਚ ਥੋੜ੍ਹੀ ਖੁਸ਼ਹਾਲੀ ਆਈ। ਕਾਸਿਮ ਨੇ ਜਦੋਂ ਇਹ ਦੇਖਿਆ ਤਾਂ ਉਸ ਦੇ ਦਿਲ ਦੇ ਵਿੱਚ ਲਾਲਚ ਪੈਦਾ ਹੋ ਗਿਆ। ਉਸਨੇ ਸੋਚਿਆ ਕਿ ਕਿਸੇ ਤਰ੍ਹਾਂ ਇਹ ਝੁੱਗੀ ਅਤੇ ਉਸ ਦੀ ਜ਼ਮੀਨ ਆਪਣੇ ਕਬਜ਼ੇ ਵਿੱਚ ਲੈ ਲਵਾਂ। ਕਾਸਿਮ ਨੇ ਆਪਣੇ ਵਕੀਲ ਨੂੰ ਬੁਲਾਇਆ ਅਤੇ ਕਿਹਾ, ਮੈਨੂੰ ਹਸਨ ਅਲੀ ਦੀ ਝੁੱਗੀ ਚਾਹੀਦੀ ਹੈ, ਕਿਵੇਂ ਵੀ ਕਿਸੇ ਤਰੀਕੇ ਨਾਲ ਹਾਸਲ ਕਰਕੇ ਦੇਵੋ। ਵਕੀਲ ਨੇ ਕਿਹਾ, ਮਾਲਕ, ਉਹ ਆਪਣੀ ਝੁੱਗੀ ਨਹੀਂ ਛੱਡੇਗਾ, ਉਸ ਨੂੰ ਆਪਣੇ ਬੱਚਿਆਂ ਲਈ ਰੱਖਣਾ ਹੈ। ਕਾਸਿਮ ਨੇ ਗੁੱਸੇ ਨਾਲ ਕਿਹਾ, ਕੋਈ ਚਾਲ ਚੱਲਣੀ ਪਏਗੀ। ਅਗਲੇ ਦਿਨ ਕਾਸਿਮ ਹਸਨ ਅਲੀ ਕੋਲ ਗਿਆ ਤੇ ਮੁਸਕਰਾਉਂਦਾ ਹੋਇਆ ਬੋਲਿਆ, ਦੋਸਤ, ਮੈਂ ਤੁਹਾਡੀ ਝੁੱਗੀ ਖਰੀਦਣਾ ਚਾਹੁੰਦਾ ਹਾਂ ਅਤੇ ਤੁਹਾਨੂੰ ਵਧੀਆ ਕੀਮਤ ਦੇਵਾਂਗਾ। ਹਸਨ ਅਲੀ ਨੇ ਬੜੇ ਹੀ ਅਦਬ ਨਾਲ ਜਵਾਬ ਦਿੱਤਾ, ਮਾਫ਼ ਕਰਨਾ, ਇਹ ਝੁੱਗੀ ਮੇਰੇ ਬਾਪ ਦੀ ਹੈ, ਮੈਂ ਇਸ ਨੂੰ ਨਹੀਂ ਵੇਚ ਸਕਦਾ। ਇਹ ਮੇਰੀ ਵਿਰਾਸਤ ਹੈ। ਕਾਸਿਮ ਨੂੰ ਗੁੱਸਾ ਆਇਆ, ਪਰ ਉਸਨੇ ਆਪਣੇ ਆਪ ਨੂੰ ਕਾਬੂ ਵਿੱਚ ਰੱਖਿਆ। ਉਸਨੇ ਕਿਹਾ, ਠੀਕ ਹੈ, ਸੋਚ ਲਓ, ਅਤੇ ਉੱਥੋਂ ਚਲਾ ਗਿਆ। ਘਰ ਪਹੁੰਚ ਕੇ ਉਸਨੇ ਆਪਣੇ ਨੌਕਰਾਂ ਨੂੰ ਹੁਕਮ ਦਿੱਤਾ, ਹਸਨ ਅਲੀ ਦੇ ਘਰ ਅੱਗੇ ਵਾਲੀ ਸੜਕ 'ਤੇ ਕੂੜਾ ਸੁੱਟ ਦਿਓ, ਵੇਖਦੇ ਹਾਂ ਕਦੋਂ ਤੱਕ ਉਹ ਮਜਬੂਰ ਹੋ ਕੇ ਝੁੱਗੀ ਵੇਚਦਾ ਹੈ। ਅਗਲੇ ਦਿਨ ਤੋਂ ਹਸਨ ਅਲੀ ਦੇ ਘਰ ਅੱਗੇ ਬਦਬੂਦਾਰ ਕੂੜਾ ਜਮ੍ਹਾਂ ਹੋਣ ਲੱਗ ਪਿਆ। ਮੱਛਰ ਅਤੇ ਬਿਮਾਰੀ ਫੈਲਣ ਲੱਗੀ। ਹਸਨ ਅਲੀ ਪਰੇਸ਼ਾਨ ਹੋ ਗਿਆ। ਉਸਨੇ ਸਾਫ਼-ਸਫਾਈ ਦੀ ਕੋਸ਼ਿਸ਼ ਕੀਤੀ ਤਾਂ ਦੇਖਿਆ ਕਿ ਕਿਸੇ ਨੇ ਜਾਣਬੁੱਝ ਕੇ ਅਜਿਹਾ ਕੀਤਾ ਹੈ। ਉਹ ਤੁਰੰਤ ਕਾਸਿਮ ਕੋਲ ਗਿਆ। ਹਸਨ ਅਲੀ ਨੇ ਕਾਸਿਮ ਨੂੰ ਕਿਹਾ, ਮੇਰੇ ਘਰ ਅੱਗੇ ਕੂੜਾ ਪਾਇਆ ਜਾ ਰਿਹਾ ਹੈ, ਮੇਰੇ ਬੱਚੇ ਬਿਮਾਰ ਪੈ ਰਹੇ ਹਨ। ਕਾਸਿਮ ਨੇ ਮਕਾਰੀ ਨਾਲ ਕਿਹਾ, ਮੈਨੂੰ ਨਹੀਂ ਪਤਾ, ਸ਼ਾਇਦ ਕੋਈ ਕੁਦਰਤੀ ਕਾਰਨ ਹੋਵੇ। ਹਾਂ, ਜੇ ਤੁਸੀਂ ਝੁੱਗੀ ਵੇਚਣਾ ਚਾਹੁੰਦੇ ਹੋ ਤਾਂ ਮੈਂ ਮਦਦ ਕਰ ਸਕਦਾ ਹਾਂ। ਹੁਣ ਹਸਨ ਅਲੀ ਨੂੰ ਚੰਗੀ ਤਰ੍ਹਾਂ ਸਮਝ ਆ ਚੁੱਕਿਆ ਸੀ ਕਿ ਇਹ ਕਾਸਿਮ ਦੀ ਚਾਲ ਹੈ ਅਤੇ ਉਹ ਚੁੱਪਚਾਪ ਬੈਠ ਕੇ ਰੋਣ ਲੱਗ ਪਿਆ। ਉਸ ਰਾਤ ਉਸਨੇ ਆਪਣੀ ਪਤਨੀ ਨੂੰ ਕਿਹਾ, ਸੁਮੱਈਆ, ਮੈਨੂੰ ਸਮਝ ਨਹੀਂ ਆਉਂਦਾ ਮੈਂ ਕੀ ਕਰਾਂ। ਕਾਸਿਮ ਬਹੁਤ ਤਾਕਤਵਰ ਹੈ, ਮੈਂ ਉਸ ਨਾਲ ਲੜ ਨਹੀਂ ਸਕਦਾ। ਸੁਮੱਈਆ ਨੇ ਕਿਹਾ, ਅੱਲਾ ਤੇ ਭਰੋਸਾ ਰੱਖੋ, ਉਹ ਸਭ ਦੀ ਸੁਣਦਾ ਹੈ। ਹਸਨ ਅਲੀ ਨੇ ਉਸ ਰਾਤ ਬਹੁਤ ਦੁਆਵਾਂ ਕੀਤੀਆਂ। ਅੱਥਰੂਆਂ ਨਾਲ ਉਸਨੇ ਅੱਲਾ ਤੋਂ ਮਦਦ ਮੰਗੀ। ਹੇ ਅੱਲਾ, ਤੂੰ ਸਭ ਦੀ ਸੁਣਦਾ ਹੈ, ਮੇਰੀ ਵੀ ਸੁਣ ਲੈ। ਜ਼ਾਲਿਮ ਦੇ ਮੁਕਾਬਲੇ ਵਿੱਚ ਮੇਰੀ ਮਦਦ ਕਰ। ਉਸ ਦੇ ਅੱਥਰੂ ਗੱਲ੍ਹਾਂ 'ਤੇ ਵਹਿੰਦੇ ਰਹੇ। ਉਹ ਡੂੰਘੀ ਨੀਂਦ ਵਿੱਚ ਸੌਂ ਗਿਆ। ਅਗਲੀ ਸਵੇਰ ਜਦੋਂ ਹਸਨ ਅਲੀ ਉੱਠਿਆ, ਉਸਨੇ ਵੇਖਿਆ ਕਿ ਸ਼ਹਿਰ 'ਚ ਸਫ਼ਾਈ ਕਰਮਚਾਰੀ ਉਸ ਦੇ ਘਰ ਅੱਗੇ ਕੂੜਾ ਸਾਫ਼ ਕਰ ਰਹੇ ਸਨ। ਥੋੜ੍ਹੇ ਚਿਰ ਵਿੱਚ ਹੀ ਸਾਰਾ ਕੁਝ ਸਾਫ਼ ਹੋ ਗਿਆ। ਹਸਨ ਅਲੀ ਨੇ ਅੱਲਾ ਦਾ ਸ਼ੁਕਰ ਅਦਾ ਕੀਤਾ, ਉਸ ਦੀ ਦੁਆ ਕਬੂਲ ਹੋ ਗਈ। ਪਰ ਇਹ ਮਸਲਾ ਸਿਰਫ਼ ਕੁਝ ਵਕਤ ਲਈ ਹੱਲ ਨਹੀਂ ਹੋਇਆ ਸੀ। ਕੂੜਾ ਸਾਫ਼ ਹੋਣ ਤੋਂ ਬਾਅਦ ਕਾਸਿਮ ਨੇ ਘਰ ਵਿੱਚ ਵੀ ਕੂੜਾ ਸੁੱਟਵਾਇਆ, ਪਰ ਹਸਨ ਅਲੀ ਦਾ ਘਰ ਵੀ ਸਾਫ਼ ਹੋ ਗਿਆ। ਹੁਣ ਉਸ ਦਾ ਗੁੱਸਾ ਵਧ ਗਿਆ। ਉਸਨੇ ਆਪਣੇ ਨੌਕਰਾਂ ਨੂੰ ਬੁਲਾ ਕੇ ਰਾਤ ਨੂੰ ਚੁੱਪਚਾਪ ਹਸਨ ਅਲੀ ਦੀ ਝੁੱਗੀ ਵਿੱਚ ਜੱਗ ਅਤੇ ਕੁਝ ਸਮਾਨ ਚੋਰੀ ਕਰ ਲਿਆਓ। ਇਹ ਦੇਖਣਾ ਹੈ ਉਹ ਕਦੋਂ ਟੁੱਟਦਾ ਹੈ।" ਉਸ ਰਾਤ ਕਾਸਿਮ ਦੇ ਨੌਕਰ ਚੋਰੀ ਛਿਪੇ ਹਸਨ ਅਲੀ ਦੀ ਝੁੱਗੀ ਵਿੱਚ ਘੁਸੇ। ਉਹਨਾਂ ਨੇ ਕੁਝ ਬਰਤਨ ਚੁਰਾਉਣੇ ਸ਼ੁਰੂ ਕੀਤੇ। ਅਚਾਨਕ ਇੱਕ ਤੇਜ਼ ਆਵਾਜ਼ ਆਈ, "ਕੌਣ ਹੈ ਉੱਥੇ?" ਇਹ ਬੁੱਢਾ ਇਮਾਮ ਸੀ, ਜੋ ਨੇੜੇ ਹੀ ਮਸਜਿਦ ਵਿੱਚ ਦੇਖਭਾਲ ਕਰਦਾ ਸੀ। ਉਹ ਆਪਣੀ ਲਾਠੀ ਲੈ ਕੇ ਉੱਥੇ ਪਹੁੰਚਿਆ। ਨੌਕਰ ਡਰ ਕੇ ਭੱਜ ਗਏ। ਇਮਾਮ ਨੇ ਉਹਨਾਂ ਦਾ ਪਿੱਛਾ ਕੀਤਾ ਅਤੇ ਦੇਖਿਆ ਕਿ ਉਹ ਕਾਸਿਮ ਦੇ ਮਹਿਲ ਵਿੱਚ ਘੁਸ ਗਏ। ਅਗਲੀ ਸਵੇਰ ਇਮਾਮ ਹਸਨ ਅਲੀ ਦੇ ਘਰ ਆਇਆ ਤੇ ਬੋਲਿਆ, "ਬੇਟਾ, ਮੈਨੂੰ ਪਤਾ ਲੱਗ ਗਿਆ ਹੈ ਕਿ ਕਾਸਿਮ ਤੁਹਾਡੇ ਨਾਲ ਕੀ ਕਰ ਰਿਹਾ ਹੈ। ਤੁਹਾਨੂੰ ਕਾਜ਼ੀ ਕੋਲ ਜਾਣਾ ਚਾਹੀਦਾ ਹੈ।" ਹਸਨ ਅਲੀ ਨੇ ਕਿਹਾ, "ਚਾਚਾ, ਕਾਸਿਮ ਬਹੁਤ ਤਾਕਤਵਰ ਹੈ। ਮੇਰੇ ਕੋਲ ਕੁਝ ਵੀ ਨਹੀਂ ਹੈ ਤੇ ਉਸ ਕੋਲ ਬਹੁਤ ਪੈਸਾ ਹੈ। ਉਹ ਕਾਜ਼ੀ ਨੂੰ ਵੀ ਖਰੀਦ ਸਕਦਾ ਹੈ।" ਇਮਾਮ ਨੇ ਜਵਾਬ ਦਿੱਤਾ, "ਬੇਟਾ, ਅੱਲ੍ਹਾ ਦੇ ਸਾਹਮਣੇ ਸਭ ਬਰਾਬਰ ਹਨ। ਤੁਸੀਂ ਕਾਜ਼ੀ ਸਲੀਮ ਕੋਲ ਜਾਓ, ਉਹ ਬਹੁਤ ਇਮਾਨਦਾਰ ਨੇ।" ਅਗਲੇ ਦਿਨ ਹਸਨ ਅਲੀ ਕਾਜ਼ੀ ਸਲੀਮ ਕੋਲ ਗਿਆ। ਉਸ ਨੇ ਆਪਣੀ ਪੂਰੀ ਕਹਾਣੀ ਸੁਣਾਈ ਕਿ ਕਿਵੇਂ ਕਾਸਿਮ ਉਸ ਦੀ ਝੁੱਗੀ ਖੋਹਣਾ ਚਾਹੁੰਦਾ ਹੈ। ਕਾਜ਼ੀ ਨੇ ਧਿਆਨ ਨਾਲ ਸੁਣਿਆ ਅਤੇ ਕਿਹਾ, "ਮੈਂ ਕੱਲ੍ਹ ਦੋਹਾਂ ਨੂੰ ਅਦਾਲਤ ਵਿੱਚ ਬੁਲਾਵਾਂਗਾ। ਉੱਥੇ ਹੀ ਅੱਲ੍ਹਾ ਤੁਹਾਡਾ ਇਨਸਾਫ਼ ਕਰੇਗਾ।" ਹਸਨ ਅਲੀ ਨੂੰ ਉਮੀਦ ਦੀ ਇੱਕ ਕਿਰਨ ਨਜ਼ਰ ਆਈ। ਜਦੋਂ ਕਾਸਿਮ ਨੂੰ ਅਦਾਲਤ ਦਾ ਪੈਗਾਮ ਮਿਲਿਆ, ਉਹ ਹੱਸ। ਉਸ ਨੇ ਆਪਣੇ ਨੌਕਰਾਂ ਨੂੰ ਕਿਹਾ, "ਕਾਜ਼ੀ ਕੋਲ ਇਹ ਵੱਡੀ ਥੈਲੀ ਲੈ ਜਾਓ, ਇਸ ਵਿੱਚ ਸੋਨੇ ਦੇ ਸਿੱਕੇ ਹਨ।" ਨੌਕਰ ਨੇ ਉਹ ਥੈਲੀ ਕਾਜ਼ੀ ਦੇ ਘਰ ਪਹੁੰਚਾਈ, ਪਰ ਕਾਜ਼ੀ ਸਲੀਮ ਨੇ ਉਸ ਨੂੰ ਵਾਪਸ ਕਰ ਦਿੱਤਾ, "ਮੈਨੂੰ ਰਿਸ਼ਵਤ ਨਹੀਂ ਚਾਹੀਦੀ, ਮੈਂ ਸਿਰਫ਼ ਅੱਲ੍ਹਾ ਲਈ ਇਨਸਾਫ਼ ਕਰਦਾ ਹਾਂ।" ਅਗਲੇ ਦਿਨ ਅਦਾਲਤ ਵਿੱਚ ਕਾਸਿਮ ਆਪਣੇ ਮਹਿੰਗੇ ਕੱਪੜਿਆਂ ਵਿੱਚ ਆਇਆ, ਨਾਲ ਕਈ ਵਕੀਲ ਸਨ। ਹਸਨ ਅਲੀ ਸਾਦੇ ਕੱਪੜਿਆਂ ਵਿੱਚ ਇਕੱਲਾ ਆਇਆ। ਕਾਜ਼ੀ ਨੇ ਦੋਹਾਂ ਦੀ ਗੱਲ ਸੁਣੀ। ਕਾਸਿਮ ਨੇ ਝੂਠ ਬੋਲਿਆ ਕਿ ਝੁੱਗੀ ਅਸਲ ਵਿੱਚ ਉਸ ਦੀ ਹੈ। ਹਸਨ ਅਲੀ ਨੇ ਸੱਚਾਈ ਕਹੀ, ਪਰ ਉਸ ਕੋਲ ਕੋਈ ਗਵਾਹ ਨਹੀਂ ਸੀ। ਕਾਜ਼ੀ ਨੇ ਕਿਹਾ, "ਇਸ ਮਾਮਲੇ ਵਿੱਚ ਫ਼ੈਸਲਾ ਮੁਸ਼ਕਲ ਹੈ। ਮੈਂ ਇੱਕ ਹਫ਼ਤੇ ਬਾਅਦ ਫ਼ੈਸਲਾ ਸੁਣਾਵਾਂਗਾ।" ਕਾਸਿਮ ਮੁਸਕਰਾਉਂਦਾ ਹੋਇਆ ਚਲਾ ਗਿਆ, ਸੋਚ ਰਿਹਾ ਸੀ ਕਿ ਉਸ ਦੀ ਜਿੱਤ ਪੱਕੀ ਹੈ। ਹਸਨ ਅਲੀ ਉਦਾਸ ਹੋ ਕੇ ਘਰ ਵਾਪਸ ਆਇਆ। ਉਸ ਨੇ ਬੀਵੀ ਨੂੰ ਕਿਹਾ, "ਸੁਮੱਈਆ, ਮੈਨੂੰ ਡਰ ਹੈ ਕਿ ਮੈਂ ਆਪਣੀ ਝੁੱਗੀ ਗੁਆ ਦੇਵਾਂਗਾ।" ਸੁਮੱਈਆ ਨੇ ਸ਼ੌਹਰ ਨੂੰ ਤਸੱਲੀ ਦਿੱਤੀ, "ਅੱਲ੍ਹਾ 'ਤੇ ਭਰੋਸਾ ਰੱਖੋ, ਉਹ ਸਾਡੀ ਸੁਣਦਾ ਹੈ।" ਉਸ ਰਾਤ ਫਿਰ ਹਸਨ ਅਲੀ ਨੇ ਅੱਲ੍ਹਾ ਤੋਂ ਦੁਆ ਕੀਤੀ, "ਮੈਂ ਅੱਲ੍ਹਾ ਨੂੰ ਜਾਣਦਾ ਹਾਂ ਕਿ ਕਾਸਿਮ ਝੂਠਾ ਹੈ ਅਤੇ ਮੈਂ ਸੱਚਾ ਹਾਂ। ਮੇਰੇ ਕੋਲ ਕੋਈ ਗਵਾਹ ਨਹੀਂ ਹੈ, ਪਰ ਤੂੰ ਮੇਰਾ ਗਵਾਹ ਹੈਂ, ਮੇਰੀ ਮਦਦ ਕਰ।" ਉਸ ਦੀਆਂ ਅੱਖਾਂ ਵਿੱਚੋਂ ਅੱਥਰੂ ਵਹਿ ਨਿਕਲੇ। ਹਫ਼ਤਾ ਲੰਘਦਾ ਗਿਆ। ਹਸਨ ਅਲੀ ਦੀ ਪਰੇਸ਼ਾਨੀ ਵਧਦੀ ਜਾ ਰਹੀ ਸੀ। ਉਹ ਹਰ ਨਮਾਜ਼ ਤੋਂ ਬਾਅਦ ਅੱਲ੍ਹਾ ਤੋਂ ਦੁਆ ਕਰਦਾ ਸੀ। ਕਾਸਿਮ ਆਪਣੀ ਜਿੱਤ ਦਾ ਜਸ਼ਨ ਮਨਾਉਣ ਦੀ ਤਿਆਰੀ ਕਰ ਰਿਹਾ ਸੀ। ਉਸ ਨੇ ਆਪਣੇ ਦੋਸਤਾਂ ਨੂੰ ਕਿਹਾ, "ਵੇਖਣਾ, ਜਲਦੀ ਹੀ ਉਹ ਝੁੱਗੀ ਮੇਰੀ ਹੋਵੇਗੀ। ਫਿਰ ਮੈਂ ਉੱਥੇ ਇੱਕ ਵੱਡਾ ਗੋਦਾਮ ਬਣਾਵਾਂਗਾ।" ਫ਼ੈਸਲੇ ਵਾਲੇ ਦਿਨ ਤੋਂ ਪਹਿਲਾਂ ਵਾਲੀ ਰਾਤ ਹਸਨ ਅਲੀ ਨਮਾਜ਼ ਮਸ਼ਗੂਲ ਸੀ। ਅਚਾਨਕ ਦਰਵਾਜ਼ੇ 'ਤੇ ਖੜਖੜਾਹਟ ਹੋਈ। ਹਸਨ ਅਲੀ ਨੇ ਦਰਵਾਜ਼ਾ ਖੋਲ੍ਹਿਆ ਤਾਂ ਵੇਖਿਆ ਇੱਕ ਬੁੱਢਾ ਮੁਸਾਫ਼ਿਰ ਖੜ੍ਹਾ ਹੈ। ਮੁਸਾਫ਼ਿਰ ਨੇ ਕਿਹਾ, "ਮੈਂ ਠਹਿਰਨ ਦੀ ਜਗ੍ਹਾ ਲੱਭ ਰਿਹਾ ਹਾਂ, ਕੀ ਤੁਸੀਂ ਮਦਦ ਕਰ ਸਕਦੇ ਹੋ?" ਹਸਨ ਅਲੀ ਨੇ ਮੁਸਾਫ਼ਿਰ ਦਾ ਹੱਥ ਫੜਿਆ ਅਤੇ ਅੰਦਰ ਲਿਆਇਆ ਅਤੇ ਕਹਿਣ ਲੱਗਾ, "ਆਓ, ਮੇਰਾ ਘਰ ਤੁਹਾਡਾ ਘਰ ਹੈ।" ਸੁਮੱਈਆ ਨੇ ਤੁਰੰਤ ਖਾਣਾ ਤਿਆਰ ਕੀਤਾ ਅਤੇ ਮੁਸਾਫ਼ਿਰ ਲਈ ਬਿਸਤਰ ਲਗਾਇਆ। ਮੁਸਾਫ਼ਿਰ ਨੇ ਪੁੱਛਿਆ, "ਤੁਸੀਂ ਪਰੇਸ਼ਾਨ ਲੱਗ ਰਹੇ ਹੋ, ਕੀ ਗੱਲ ਹੈ?" ਹਸਨ ਅਲੀ ਨੇ ਕਾਸਿਮ ਨਾਲ ਆਪਣੀ ਪੂਰੀ ਕਹਾਣੀ ਸੁਣਾ ਦਿੱਤੀ। ਮੁਸਾਫ਼ਿਰ ਨੇ ਧਿਆਨ ਨਾਲ ਸੁਣਿਆ ਤੇ ਫਿਰ ਕਿਹਾ, "ਪਰੇਸ਼ਾਨ ਨਾ ਹੋ, ਅੱਲ੍ਹਾ ਸਭ ਦੀ ਸੁਣਦਾ ਹੈ। ਮੈਂ ਕੱਲ੍ਹ ਤੁਹਾਡੇ ਨਾਲ ਅਦਾਲਤ ਚੱਲਾਂਗਾ।" ਹਸਨ ਅਲੀ ਹੈਰਾਨ ਹੋਇਆ, "ਤੁਸੀਂ ਕਿਵੇਂ ਮਦਦ ਕਰ ਸਕਦੇ ਹੋ?" ਮੁਸਾਫ਼ਿਰ ਮੁਸਕਰਾਇਆ ਅਤੇ ਬੋਲਿਆ, "ਮੈਂ ਇਸ ਸ਼ਹਿਰ ਵਿੱਚ 40 ਸਾਲ ਪਹਿਲਾਂ ਰਹਿੰਦਾ ਸੀ।
ਮੈਂ ਤੁਹਾਡੇ ਚਾਚੇ ਦਾ ਦੋਸਤ ਹਾਂ। ਅਗਲੇ ਦਿਨ ਅਦਾਲਤ ਵਿੱਚ ਬਹੁਤ ਭੀੜ ਸੀ। ਕਾਸਿਮ ਆਪਣੇ ਵਕੀਲਾਂ ਨਾਲ ਆਇਆ। ਹਸਨ ਅਲੀ ਅਤੇ ਬੁੱਢਾ ਮੁਸਾਫ਼ਿਰ ਇੱਕ ਪਾਸੇ ਬੈਠੇ ਸਨ। ਕਾਜ਼ੀ ਸਲੀਮ ਨੇ ਦੋਹਾਂ ਧਿਰਾਂ ਨੂੰ ਆਪਣੇ-ਆਪਣੇ ਦਾਅਵੇ ਪੇਸ਼ ਕਰਨ ਲਈ ਕਿਹਾ। ਕਾਸਿਮ ਬੋਲਿਆ, "ਇਹ ਝੁੱਗੀ ਮੇਰੇ ਦਾਦੇ ਦੀ ਸੀ। ਹਸਨ ਅਲੀ ਝੂਠ ਬੋਲ ਰਿਹਾ ਹੈ।" ਜਦੋਂ ਹਸਨ ਅਲੀ ਦੀ ਵਾਰੀ ਆਈ, ਬੁੱਢਾ ਮੁਸਾਫ਼ਿਰ ਖੜ੍ਹਾ ਹੋ ਕੇ ਬੋਲਿਆ, "ਇੱਜ਼ਤ ਮਾਫ਼, ਮੈਂ ਇਸ ਝੁੱਗੀ ਦੀ ਹਕੀਕਤ ਜਾਣਦਾ ਹਾਂ।" ਕਾਜ਼ੀ ਨੇ ਪੁੱਛਿਆ, "ਤੁਸੀਂ ਕੌਣ ਹੋ?" ਮੁਸਾਫ਼ਿਰ ਨੇ ਜਵਾਬ ਦਿੱਤਾ, "ਮੈਂ ਰਸ਼ੀਦ ਹਾਂ। ਮੈਂ 40 ਸਾਲ ਪਹਿਲਾਂ ਇੱਥੇ ਰਹਿੰਦਾ ਸੀ ਅਤੇ ਹਸਨ ਅਲੀ ਦੇ ਚਾਚੇ ਦਾ ਦੋਸਤ ਸੀ।" ਰਸ਼ੀਦ ਨੇ ਅੱਗੇ ਕਿਹਾ, "ਮੈਂ ਗਵਾਹੀ ਦਿੰਦਾ ਹਾਂ ਕਿ ਇਹ ਝੁੱਗੀ ਹਮੇਸ਼ਾ ਹਸਨ ਅਲੀ ਦੇ ਖ਼ਾਨਦਾਨ ਦੀ ਰਹੀ ਹੈ। ਮੈਂ ਖ਼ੁਦ ਉਸ ਦੇ ਬਾਪ ਅਤੇ ਚਾਚੇ ਨੂੰ ਇੱਥੇ ਰਹਿੰਦੇ ਵੇਖਿਆ ਹੈ।" ਕਾਸਿਮ ਦਾ ਦਾਦਾ ਇੱਥੇ ਜ਼ਮੀਂਦਾਰ ਸੀ। ਉਸ ਕੋਲ ਕੋਈ ਝੁੱਗੀ ਨਹੀਂ ਸੀ। ਕਾਸਿਮ ਦਾ ਚਿਹਰਾ ਪੀਲਾ ਪੈ ਗਿਆ। ਉਹ ਚੀਕਿਆ ਕਿ ਇਹ ਆਦਮੀ ਝੂਠਾ ਹੈ। ਇਹ ਕਿਤੋਂ ਵੀ ਆਇਆ ਹੋਵੇਗਾ, ਇਸ ਨੂੰ ਕੁਝ ਨਹੀਂ ਪਤਾ। ਕਾਜ਼ੀ ਸਲੀਮ ਨੇ ਰਸ਼ੀਦ ਤੋਂ ਪੁੱਛਿਆ, "ਤੁਹਾਡੇ ਕੋਲ ਕੋਈ ਸਬੂਤ ਹੈ?" ਰਸ਼ੀਦ ਨੇ ਕਿਹਾ, "ਹਾਂ, ਮੇਰੇ ਕੋਲ ਇੱਕ ਪੁਰਾਣਾ ਦਸਤਾਵੇਜ਼ ਹੈ।" ਰਸ਼ੀਦ ਨੇ ਆਪਣੇ ਕੱਪੜਿਆਂ ਵਿੱਚੋਂ ਇੱਕ ਪੁਰਾਣਾ ਕਾਗਜ਼ ਕੱਢਿਆ। ਇਸ ਵਿੱਚ 20 ਸਾਲ ਪਹਿਲਾਂ ਲਿਖਿਆ ਗਿਆ ਸੀ, ਜਦੋਂ ਹਸਨ ਅਲੀ ਦੇ ਬਾਪ ਨੇ ਆਪਣੀ ਝੁੱਗੀ ਦੀਆਂ ਹੱਦਾਂ ਤੈਅ ਕੀਤੀਆਂ ਸਨ। ਮੈਂ ਅਤੇ ਦੋ ਹੋਰ ਲੋਕਾਂ ਨੇ ਇਸ 'ਤੇ ਗਵਾਹੀ ਦਿੱਤੀ ਸੀ। ਕਾਜ਼ੀ ਨੇ ਦਸਤਾਵੇਜ਼ ਵੇਖਿਆ। ਉਸ 'ਤੇ ਸਰਕਾਰੀ ਮੋਹਰ ਲੱਗੀ ਹੋਈ ਸੀ। ਸਲੀਮ ਨੇ ਕਿਹਾ, "ਅੱਲ੍ਹਾ ਦੀ ਕਸਮ, ਹੁਣ ਤਾਂ ਸਾਫ਼ ਹੋ ਗਿਆ। ਇਹ ਝੁੱਗੀ ਹਸਨ ਅਲੀ ਦੀ ਹੈ ਅਤੇ ਹਮੇਸ਼ਾ ਰਹੇਗੀ।" ਸ਼ਰਮਿੰਦਾ ਹੋ ਕੇ ਅਦਾਲਤ ਤੋਂ ਬਾਹਰ ਚਲਾ ਗਿਆ। ਹਸਨ ਅਲੀ ਨੇ ਰਸ਼ੀਦ ਦਾ ਸ਼ੁਕਰੀਆ ਅਦਾ ਕੀਤਾ, "ਤੁਸੀਂ ਫ਼ਰਿਸ਼ਤੇ ਬਣ ਕੇ ਆਏ ਹੋ।" ਰਸ਼ੀਦ ਮੁਸਕਰਾਇਆ ਅਤੇ ਬੋਲਿਆ, "ਇਹ ਅੱਲ੍ਹਾ ਦੀ ਮਦਦ ਹੈ, ਉਹ ਸਭ ਦੀ ਸੁਣਦਾ ਹੈ।" ਅਤੇ ਕਾਸਿਮ ਨੂੰ ਹਾਰ ਤੋਂ ਬਾਅਦ ਬਹੁਤ ਗੁੱਸਾ ਆਇਆ। ਉਸ ਨੇ ਕਸਮ ਖਾਧੀ ਕਿ ਉਹ ਹਸਨ ਅਲੀ ਤੋਂ ਬਦਲਾ ਜ਼ਰੂਰ ਲਵੇਗਾ। ਘਰ ਪਹੁੰਚ ਕੇ ਆਪਣੇ ਨੌਕਰਾਂ 'ਤੇ ਚੀਕਿਆ, "ਤੁਸੀਂ ਸਭ ਨਿਕੰਮੇ ਹੋ। ਮੈਨੂੰ ਅਦਾਲਤ ਵਿੱਚ ਬੇਇੱਜ਼ਤ ਕੀਤਾ ਗਿਆ।" ਫਿਰ ਆਪਣੇ ਨੌਕਰਾਂ ਨੂੰ ਕਹਿਣ ਲੱਗਾ ਕਿ ਮੇਰੇ ਕੋਲ ਇੱਕ ਨਵਾਂ ਪਲਾਨ ਹੈ। ਅਤੇ ਦੂਜੇ ਪਾਸੇ ਹਸਨ ਅਲੀ ਘਰ ਵਾਪਸ ਆਇਆ ਅਤੇ ਖੁਸ਼ੀ ਨਾਲ ਆਪਣੀ ਪਤਨੀ ਨੂੰ ਖ਼ਬਰ ਸੁਣਾਈ, "ਅੱਲ੍ਹਾ ਨੇ ਸਾਡੀ ਮਦਦ ਕੀਤੀ, ਸਾਡੀ ਝੁੱਗੀ ਬਚ ਗਈ।" ਰਸ਼ੀਦ ਵੀ ਉਹਨਾਂ ਨਾਲ ਸੀ। ਸੁਮੱਈਆ ਦੀਆਂ ਅੱਖਾਂ ਵਿੱਚ ਖੁਸ਼ੀ ਦੇ ਅੱਥਰੂ ਆ ਗਏ ਸਨ। ਉਹਨਾਂ ਨੇ ਕਿਹਾ, "ਵੇਖਿਆ, ਅੱਲ੍ਹਾ ਹਮੇਸ਼ਾ ਸੁਣਦਾ ਹੈ।" ਉਹਨਾਂ ਨੇ ਮਿਲ ਕੇ ਅੱਲ੍ਹਾ ਦਾ ਸ਼ੁਕਰ ਅਦਾ ਕੀਤਾ। ਰਸ਼ੀਦ ਕੁਝ ਦਿਨ ਹਸਨ ਅਲੀ ਦੇ ਘਰ ਰਿਹਾ। ਉਸ ਨੇ ਉਸ ਨੂੰ ਲੱਕੜ ਕੁੱਟਣ ਦੇ ਪੁਰਾਣੇ ਅਤੇ ਵਧੀਆ ਤਰੀਕੇ ਸਿਖਾਏ। ਹਸਨ ਅਲੀ ਨੇ ਧਿਆਨ ਨਾਲ ਸਭ ਸਿੱਖਿਆ। ਰਸ਼ੀਦ ਨੇ ਕਿਹਾ, "ਜੇ ਤੁਸੀਂ ਇਹ ਔਜ਼ਾਰ ਵਰਤੋਗੇ ਤਾਂ ਅੱਲ੍ਹਾ ਦੇ ਫ਼ਜ਼ਲ ਨਾਲ ਵੱਧ ਲੱਕੜ ਕੱਟ ਸਕੋਗੇ।" ਇੱਕ ਦਿਨ ਰਸ਼ੀਦ ਨੇ ਕਿਹਾ, "ਹੁਣ ਮੈਨੂੰ ਜਾਣਾ ਪਵੇਗਾ, ਮੇਰਾ ਸਫ਼ਰ ਲੰਬਾ ਹੈ।" ਹਸਨ ਅਲੀ ਉਦਾਸ ਹੋ ਕਿਹਾ, "ਤੁਸੀਂ ਸਾਡੇ ਲਈ ਅੱਲ੍ਹਾ ਦੀ ਨਿਆਮਤ ਹੋ, ਕੁਝ ਦਿਨ ਹੋਰ ਰੁਕ ਜਾਓ।" ਰਸ਼ੀਦ ਮੁਸਕਰਾਇਆ ਅਤੇ ਬੋਲਿਆ, "ਮੈਨੂੰ ਹੋਰ ਥਾਵਾਂ 'ਤੇ ਵੀ ਜਾਣਾ ਹੈ, ਇਹ ਅੱਲ੍ਹਾ ਦੀ ਮਰਜ਼ੀ ਹੈ।" ਰਸ਼ੀਦ ਦੇ ਜਾਣ ਤੋਂ ਬਾਅਦ ਹਸਨ ਅਲੀ ਨੇ ਉਸ ਦੇ ਦੱਸੇ ਤਰੀਕੇ ਅਪਣਾਏ। ਕੁਝ ਮਹੀਨਿਆਂ ਵਿੱਚ ਉਸ ਦੀ ਕਮਾਈ ਦੁੱਗਣੀ ਹੋ ਗਈ। ਆਸ-ਪਾਸ ਦੇ ਲੋਕ ਵੀ ਉਸ ਦੀ ਲੱਕੜ ਵੇਖਣ ਆਉਂਦੇ ਅਤੇ ਉਹ ਸਭ ਨੂੰ ਰਸ਼ੀਦ ਦੀਆਂ ਸਿਖਾਈਆਂ ਗੱਲਾਂ ਦੱਸਦਾ। ਉਸ ਦੀ ਜ਼ਿੰਦਗੀ ਵਿੱਚ ਖੁਸ਼ਹਾਲੀ ਵਾਪਸ ਆ ਗਈ। ਕਾਸਿਮ ਇਹ ਸਭ ਦੇਖ ਕੇ ਹੋਰ ਜਲਣ ਲੱਗ ਪਿਆ। ਇੱਕ ਦਿਨ ਉਸ ਨੇ ਆਪਣੇ ਖਾਦਿਮ ਨੂੰ ਕਿਹਾ, "ਹਸਨ ਅਲੀ ਦੀ ਲੱਕੜ ਕਿੰਨੀ ਵਧੀਆ ਵਿਕ ਰਹੀ ਹੈ। ਮੈਂ ਇਸ ਨੂੰ ਬਰਬਾਦ ਕਰ ਦੇਵਾਂਗਾ।" ਉਸ ਨੇ ਇੱਕ ਚਾਲ ਚੱਲੀ। ਰਾਤ ਨੂੰ ਉਸ ਨੇ ਨੌਕਰਾਂ ਨੂੰ ਚੋਰੀ-ਛਿਪੇ ਹਸਨ ਅਲੀ ਦੀ ਲੱਕੜ ਦੇ ਫੇਰ ਵਿੱਚ ਅੱਗ ਲਗਾ ਦਿੱਤੀ। ਜਦੋਂ ਹਸਨ ਅਲੀ ਨੂੰ ਪਤਾ ਲੱਗਿਆ ਉਸ ਦੀ ਲੱਕੜ ਵਿੱਚ ਅੱਗ ਲੱਗ ਗਈ ਹੈ, ਉਹ ਦੌੜਦਾ ਹੋਇਆ ਉੱਥੇ ਪਹੁੰਚਿਆ।
ਨੇੜੇ-ਤੇੜੇ ਦੇ ਲੋਕਾਂ ਦੀ ਮਦਦ ਲਈ। ਸਭ ਨੇ ਮਿਲ ਕੇ ਅੱਗ ਬੁਝਾਈ, ਪਰ ਕੁਝ ਲੱਕੜਾਂ ਸੜ ਗਈਆਂ ਸਨ। ਹਸਨ ਅਲੀ ਨੇ ਦੁਖੀ ਹੋ ਕੇ ਕਿਹਾ, "ਇਹ ਕਾਸਿਮ ਦਾ ਕੰਮ ਹੈ, ਪਰ ਮੈਂ ਅੱਲ੍ਹਾ 'ਤੇ ਭਰੋਸਾ ਰੱਖਦਾ ਹਾਂ।" ਅਗਲੇ ਦਿਨ ਕਾਜ਼ੀ ਸਲੀਮ ਖੁਦ ਹਸਨ ਅਲੀ ਦੇ ਘਰ। ਉਹਨਾਂ ਨੇ ਨੁਕਸਾਨ ਦੇਖਿਆ ਅਤੇ ਪੁੱਛਿਆ, "ਮੈਨੂੰ ਪਤਾ ਹੈ ਕਿ ਤੁਹਾਡੀ ਲੱਕੜ ਵਿੱਚ ਅੱਗ ਲਗਾਈ ਗਈ ਹੈ। ਕੀ ਤੁਹਾਨੂੰ ਸ਼ੱਕ ਹੈ ਕਿ ਕਾਸਿਮ ਨੇ ਕੀਤਾ ਹੈ?" ਹਸਨ ਅਲੀ ਨੇ ਕਿਹਾ, "ਹਾਂ, ਪਰ ਮੇਰੇ ਕੋਲ ਕੋਈ ਸਬੂਤ ਨਹੀਂ ਹੈ।" ਕਾਜ਼ੀ ਨੇ ਕਿਹਾ, "ਫ਼ਿਕਰ ਨਾ ਕਰੋ, ਇਨਸਾਫ਼ ਹੋਵੇਗਾ।" ਉਹਨਾਂ ਨੇ ਆਪਣੇ ਆਦਮੀਆਂ ਨੂੰ ਹੁਕਮ ਦਿੱਤਾ ਕਿ ਕਾਸਿਮ ਦੇ ਮਹਿਲ ਦੀ ਤਲਾਸ਼ੀ ਲਈ ਜਾਵੇ। ਉੱਥੇ ਅੱਗ ਲਾਉਣ ਵਾਲੀਆਂ ਮਸ਼ਾਲਾਂ ਅਤੇ ਕੁਝ ਸੜੇ ਹੋਏ ਕੱਪੜੇ ਮਿਲੇ, ਜੋ ਕਾਸਿਮ ਦੇ ਨੌਕਰ ਪਹਿਨਦੇ ਸਨ। ਇਹ ਸਬੂਤ ਕਾਫ਼ੀ ਸੀ। ਕਾਜ਼ੀ ਨੇ ਕਾਸਿਮ ਨੂੰ ਅਦਾਲਤ ਵਿੱਚ ਬੁਲਾਇਆ। ਸਬੂਤ ਵਿਖਾ ਕੇ ਕਿਹਾ, "ਤੁਸੀਂ ਨੇ ਹਸਨ ਅਲੀ ਦੀ ਲੱਕੜ ਵਿੱਚ ਅੱਗ ਲਗਾ ਦਿੱਤੀ। ਇਸ ਜ਼ੁਲਮ ਦੀ ਸਜ਼ਾ ਇਹ ਹੈ ਕਿ ਤੁਸੀਂ ਹਸਨ ਅਲੀ ਦਾ ਨੁਕਸਾਨ ਪੂਰਾ ਕਰੋਗੇ ਅਤੇ ਸਜ਼ਾ ਵੀ ਪਾਓਗੇ।" ਕਾਸਿਮ ਸ਼ਰਮਿੰਦਾ ਹੋ ਕੇ ਸਿਰ ਝੁਕਾ ਲਿਆ। ਉਸ ਨੂੰ ਸਮਝ ਆ ਗਿਆ ਕਿ ਬੁਰਾਈ ਦਾ ਅੰਜਾਮ ਹਮੇਸ਼ਾ ਬੁਰਾ ਹੀ ਹੁੰਦਾ ਹੈ। ਕਾਸਿਮ ਨੂੰ ਆਪਣੇ ਕੀਤੇ 'ਤੇ ਸਖ਼ਤ ਸਜ਼ਾ ਮਿਲੀ। ਕਾਜ਼ੀ ਸਲੀਮ ਨੇ ਫੈਸਲਾ ਸੁਣਾਇਆ ਕਿ ਕਾਸਿਮ ਨੂੰ ਹਸਨ ਅਲੀ ਦਾ ਪੂਰਾ ਨੁਕਸਾਨ ਭਰਨਾ ਪਵੇਗਾ ਅਤੇ ਇੱਕ ਮਹੀਨੇ ਦੀ ਕੈਦ ਵੀ ਕੱਟਣੀ ਪਵੇਗੀ। ਕਾਸਿਮ ਨੇ ਮਾਫ਼ੀ ਮੰਗੀ ਕਿ ਮੈਨੂੰ ਮਾਫ਼ ਕਰ ਦਿਓ, ਮੈਂ ਨੁਕਸਾਨ ਭਰ ਦੇਵਾਂਗਾ। ਪਰ ਕਾਜ਼ੀ ਨੇ ਕਿਹਾ, "ਕਾਨੂੰਨ ਸਭ ਲਈ ਬਰਾਬਰ ਹੈ।" ਕਾਸਿਮ ਜੇਲ੍ਹ ਵਿੱਚ ਬਹੁਤ ਪਰੇਸ਼ਾਨ ਰਿਹਾ। ਉਸ ਦੀ ਦੌਲਤ ਅਤੇ ਇੱਜ਼ਤ ਦੋਨੇ ਚਲੀਆਂ ਗਈਆਂ ਸਨ। ਲੋਕ ਉਸ ਦੀ ਬੁਰਾਈ ਕਰਦੇ ਅਤੇ ਕਹਿੰਦੇ, "ਵੇਖੋ, ਅੱਲ੍ਹਾ ਨੇ ਜ਼ਾਲਿਮ ਨੂੰ ਸਜ਼ਾ ਦਿੱਤੀ ਹੈ।" ਕਾਸਿਮ ਦੀ ਬੀਵੀ ਅਤੇ ਬੱਚੇ ਸ਼ਰਮ ਕਾਰਨ ਘਰੋਂ ਬਾਹਰ ਨਹੀਂ ਨਿਕਲਦੇ ਸਨ। ਉਸ ਦਾ ਕਾਰੋਬਾਰ ਵੀ ਵਿਗੜਨ ਲੱਗ ਪਿਆ। ਹਸਨ ਅਲੀ ਨੂੰ ਕਾਸਿਮ ਦੇ ਬੱਚਿਆਂ 'ਤੇ ਤਰਸ ਆਇਆ। ਇੱਕ ਦਿਨ ਉਹ ਕਾਸਿਮ ਦੀ ਬੀਵੀ ਕੋਲ ਗਿਆ ਅਤੇ ਬੋਲਿਆ, "ਤੁਸੀਂ ਪਰੇਸ਼ਾਨ ਨਾ ਹੋ, ਮੈਂ ਤੁਹਾਡੀ ਮਦਦ ਕਰਾਂਗਾ।" ਕਾਸਿਮ ਦੀ ਬੀਵੀ ਹੈਰਾਨ ਹੋ ਕੇ ਬੋਲੀ, "ਅਸੀਂ ਤੁਹਾਡੇ ਨਾਲ ਇੰਨੀ ਬੁਰੀ ਕੀਤੀ, ਤੁਸੀਂ ਕਿਵੇਂ ਮਦਦ ਕਰ ਸਕਦੇ ਹੋ?" ਹਸਨ ਅਲੀ ਨੇ ਕਿਹਾ, "ਇਸਲਾਮ ਸਾਨੂੰ ਸਿਖਾਉਂਦਾ ਹੈ ਕਿ ਦੁਸ਼ਮਣੀ ਵਿੱਚ ਇਨਸਾਫ਼ ਕਰੋ ਅਤੇ ਮਾਫ਼ ਕਰਨਾ ਸਿੱਖੋ। ਮੈਂ ਤੁਹਾਡੇ ਬੱਚਿਆਂ ਨੂੰ ਲੱਕੜ ਕੱਟਣਾ ਸਿਖਾਵਾਂਗਾ, ਜਿਸ ਨਾਲ ਉਹ ਕਮਾ ਸਕਣ।" ਕਾਸਿਮ ਦੀ ਬੀਵੀ ਦੀਆਂ ਅੱਖਾਂ ਨਮ ਹੋ ਗਈਆਂ। "ਤੁਸੀਂ ਬਹੁਤ ਨੇਕ ਦਿਲ ਹੋ। ਅੱਲ੍ਹਾ ਤੁਹਾਨੂੰ ਤੰਦਰੁਸਤੀ ਦੇਵੇ।" ਇੱਕ ਮਹੀਨੇ ਬਾਅਦ ਕਾਸਿਮ ਜੇਲ੍ਹ ਤੋਂ ਰਿਹਾਅ ਹੋਇਆ। ਉਹ ਬਦਲਿਆ ਹੋਇਆ ਇਨਸਾਨ ਸੀ। ਉਸ ਨੇ ਸਭ ਤੋਂ ਪਹਿਲਾਂ ਹਸਨ ਅਲੀ ਦੇ ਘਰ ਜਾ ਕੇ ਮਾਫ਼ੀ ਮੰਗੀ, "ਮੈਂ ਤੁਹਾਡੇ ਨਾਲ ਬਹੁਤ ਜ਼ੁਲਮ ਕੀਤਾ, ਮੈਨੂੰ ਮਾਫ਼ ਕਰ ਦਿਓ।" ਹਸਨ ਅਲੀ ਨੇ ਕਿਹਾ, "ਮੈਂ ਤੁਹਾਨੂੰ ਮਾਫ਼ ਕਰ ਦਿੱਤਾ। ਅੱਲ੍ਹਾ ਸਾਨੂੰ ਸਭ ਨੂੰ ਹਿਦਾਇਤਾਂ ਦੇਵੇ।" ਕਾਸਿਮ ਨੇ ਕਿਹਾ, "ਮੈਂ ਜੇਲ੍ਹ ਵਿੱਚ ਬਹੁਤ ਸੋਚਿਆ, ਮੈਂ ਆਪਣੀ ਜ਼ਿੰਦਗੀ ਬਦਲਣਾ ਚਾਹੁੰਦਾ ਹਾਂ।" ਹਸਨ ਅਲੀ ਨੇ ਕਾਸਿਮ ਨੂੰ ਜੰਗਲ ਵਿੱਚ ਲਿਜਾ ਕੇ ਵਿਖਾਇਆ ਕਿ ਕਿਵੇਂ ਨਵੇਂ ਤਰੀਕੇ ਨਾਲ ਲੱਕੜਾਂ ਕੱਟ ਰਿਹਾ ਹੈ। "ਰਸ਼ੀਦ ਨੇ ਮੈਨੂੰ ਇਹ ਤਰੀਕਾ ਸਿਖਾਇਆ, ਮੈਂ ਤੁਹਾਨੂੰ ਸਿਖਾ ਦੇਵਾਂਗਾ।" ਕਾਸਿਮ ਨੇ ਵੀ ਆਪਣੀ ਜ਼ਮੀਨ 'ਤੇ ਰੁੱਖ ਲਗਾਉਣੇ ਸ਼ੁਰੂ ਕਰ ਦਿੱਤੇ। ਹਸਨ ਅਲੀ ਉਸ ਦੀ ਮਦਦ ਕਰਦਾ। ਦੋਵੇਂ ਮਿਲ ਕੇ ਕੰਮ ਕਰਦੇ ਅਤੇ ਬਾਜ਼ਾਰ ਵਿੱਚ ਆਪਣੀ ਲੱਕੜ ਵੇਚਦੇ। ਕਾਸਿਮ ਦੀ ਜ਼ਿੰਦਗੀ ਵਿੱਚ ਸਕੂਨ ਆਇਆ। ਉਸ ਨੇ ਹਸਨ ਅਲੀ ਨੂੰ ਕਿਹਾ, "ਮੇਰੇ ਕੋਲ ਪਹਿਲਾਂ ਵੀ ਬਹੁਤ ਦੌਲਤ ਸੀ, ਪਰ ਸਕੂਨ ਨਹੀਂ ਸੀ।" ਇੱਕ ਦਿਨ ਕਾਸਿਮ ਅਤੇ ਹਸਨ ਅਲੀ ਬਾਜ਼ਾਰ ਤੋਂ ਵਾਪਸ ਆ ਰਹੇ ਸਨ। ਰਾਹ ਵਿੱਚ ਇੱਕ ਬੁੱਢਾ ਆਦਮੀ ਮਿਲਿਆ ਜੋ ਬਿਮਾਰ ਲੱਗ ਰਿਹਾ ਸੀ। ਕਾਸਿਮ ਨੇ ਤੁਰੰਤ ਉਸ ਦੀ ਮਦਦ ਕੀਤੀ ਅਤੇ ਉਸ ਨੂੰ ਆਪਣੇ ਘਰ ਲੈ ਗਿਆ। ਹਸਨ ਅਲੀ ਹੈਰਾਨ ਹੋ ਕੇ ਬੋਲਿਆ, "ਕਾਸਿਮ, ਤੁਸੀਂ ਕਿੰਨੇ ਬਦਲ ਗਏ ਹੋ।" ਕਾਸਿਮ ਨੇ ਕਿਹਾ, "ਇਹ ਸਭ ਅੱਲ੍ਹਾ ਦੀ ਮਿਹਰਬਾਨੀ ਹੈ।" ਕੁਝ ਦਿਨਾਂ ਬਾਅਦ ਸ਼ਹਿਰ ਵਿੱਚ ਸਖ਼ਤ ਸੋਕਾ ਪੈ ਗਿਆ। ਲੋਕਾਂ ਕੋਲ ਲੱਕੜ ਨਹੀਂ ਸੀ। ਕਾਸਿਮ ਅਤੇ ਹਸਨ ਅਲੀ ਨੇ ਮਿਲ ਕੇ ਆਪਣੀ ਲੱਕੜ ਗਰੀਬਾਂ ਵਿੱਚ ਵੰਡ ਦਿੱਤੀ। ਕਾਜ਼ੀ ਸਲੀਮ ਨੇ ਦੋਹਾਂ ਦੀ ਤਾਰੀਫ਼ ਕੀਤੀ, "ਤੁਸੀਂ ਦੋਹਾਂ ਨੇ ਸ਼ਹਿਰ ਨੂੰ ਬਚਾਇਆ ਹੈ। ਇਹੀ ਇਨਸਾਨ ਦੀ ਅਸਲ ਦੌਲਤ ਹੈ।" ਇੱਕ ਦਿਨ ਕਾਸਿਮ ਨੇ ਹਸਨ ਅਲੀ ਤੋਂ ਪੁੱਛਿਆ, "ਉਹ ਰਸ਼ੀਦ ਕੌਣ ਸੀ ਜੋ ਤੁਹਾਡੀ ਮਦਦ ਲਈ ਆਇਆ ਸੀ?" ਹਸਨ ਅਲੀ ਨੇ ਕਿਹਾ, "ਮੈਨੂੰ ਨਹੀਂ ਪਤਾ, ਸ਼ਾਇਦ ਅੱਲ੍ਹਾ ਦਾ ਭੇਜਿਆ ਹੋਇਆ ਕੋਈ ਫ਼ਰਿਸ਼ਤਾ ਸੀ।"
ਕਾਸਿਮ ਨੇ ਹਾਂ ਭਰੀ। ਹੁਣ ਮੈਨੂੰ ਸਮਝ ਆ ਗਿਆ ਕਿ ਅੱਲ੍ਹਾ ਸਭ ਦੀ ਸੁਣਦਾ ਹੈ, ਚੰਗਿਆਈ ਦੀ ਵੀ ਅਤੇ ਬੁਰਾਈ ਦੀ ਵੀ। ਸਾਲ ਲੰਘਦੇ ਗਏ। ਕਾਸਿਮ ਅਤੇ ਹਸਨ ਅਲੀ ਚੰਗੇ ਦੋਸਤ ਬਣ ਗਏ। ਦੋਹਾਂ ਦੀ ਲੱਕੜ ਖੂਬ ਵਿਕਦੀ ਸੀ। ਉਹਨਾਂ ਨੇ ਮਿਲ ਕੇ ਸ਼ਹਿਰ ਵਿੱਚ ਇੱਕ ਅਨਾਥ ਆਸ਼ਰਮ ਵੀ ਬਣਵਾ ਲਿਆ ਸੀ, ਜਿੱਥੇ ਗਰੀਬ ਬੱਚਿਆਂ ਨੂੰ ਮੁਫ਼ਤ ਰਹਿਣ ਅਤੇ ਖਾਣ ਦੀ ਜਗ੍ਹਾ ਦਿੱਤੀ ਜਾਂਦੀ ਸੀ। ਲੋਕ ਉਹਨਾਂ ਦੀ ਮਿਸਾਲ ਦਿੰਦੇ ਅਤੇ ਕਹਿੰਦੇ, "ਵੇਖੋ ਕਿਵੇਂ ਦੁਸ਼ਮਣੀ ਦੋਸਤੀ ਵਿੱਚ ਬਦਲ ਗਈ।" ਇੱਕ ਦਿਨ ਸ਼ਹਿਰ ਵਿੱਚ ਇੱਕ ਦਿਹਾਤੀ ਬੁੱਢਾ ਆਦਮੀ ਆਇਆ। ਉਹ ਬਾਜ਼ਾਰ ਵਿੱਚ ਪੁੱਛ ਰਿਹਾ ਸੀ ਕਿ ਕੋਈ ਮੈਨੂੰ ਦੱਸ ਸਕਦਾ ਹੈ ਕਿ ਰਸ਼ੀਦ ਕਿੱਥੇ ਹੈ? ਲੋਕਾਂ ਨੇ ਉਸ ਨੂੰ ਹਸਨ ਅਲੀ ਦੇ ਘਰ ਦਾ ਰਸਤਾ ਦੱਸਿਆ। ਹਸਨ ਅਲੀ ਨੇ ਉਸ ਨੂੰ ਵੇਖਿਆ ਤਾਂ ਪਛਾਣ ਲਿਆ, ਇਹ ਤਾਂ ਉਹੀ ਬੁੱਢਾ ਇਮਾਮ ਹੈ ਜਿਸ ਨੇ ਕਾਸਿਮ ਦੇ ਨੌਕਰਾਂ ਨੂੰ ਮੇਰੀ ਝੁੱਗੀ ਵਿੱਚ ਫੜਿਆ ਸੀ। ਬੁੱਢੇ ਇਮਾਮ ਨੇ ਦੱਸਿਆ, ਮੈਂ ਰਸ਼ੀਦ ਨੂੰ ਲੱਭ ਰਿਹਾ ਹਾਂ। ਉਹ ਮੇਰਾ ਦੋਸਤ ਸੀ। ਉਸ ਨੇ ਮੈਨੂੰ ਇੱਕ ਪੈਗਾਮ ਭੇਜਿਆ ਸੀ ਕਿ ਉਹ ਇੱਥੇ ਆਵੇਗਾ। ਹਸਨ ਅਲੀ ਨੇ ਕਿਹਾ, ਰਸ਼ੀਦ ਤਾਂ ਕਈ ਸਾਲ ਪਹਿਲਾਂ ਹੀ ਇੱਥੋਂ ਚਲੇ ਗਏ ਸਨ। ਅਸੀਂ ਉਹਨਾਂ ਨੂੰ ਫਿਰ ਕਦੇ ਨਹੀਂ ਦੇਖਿਆ। ਇਮਾਮ ਮਾਯੂਸ ਹੋਇਆ। ਜਾਣ ਲਈ ਉੱਠਦਿਆਂ ਹੀ ਉਸ ਨੇ ਕਿਹਾ, ਮੇਰੇ ਕੋਲ ਰਸ਼ੀਦ ਦਾ ਦਿੱਤਾ ਹੋਇਆ ਇੱਕ ਖ਼ਤ। ਉਸ ਨੇ ਜੇਬ ਵਿੱਚੋਂ ਇੱਕ ਪੁਰਾਣਾ ਖ਼ਤ ਕੱਢਿਆ। ਉਹ ਚਾਹੁੰਦਾ ਸੀ ਕਿ ਮੈਂ ਇਹ ਖ਼ਤ ਤੁਹਾਨੂੰ ਦੇ ਦੇਵਾਂ, ਜੇ ਉਹ ਇੱਥੇ ਨਾ ਮਿਲ ਸਕੇ। ਹਸਨ ਅਲੀ ਨੇ ਖ਼ਤ ਲਿਆ। ਉਸ ਦੇ ਹੱਥ ਕੰਬ ਰਹੇ ਸਨ। ਹਸਨ ਅਲੀ ਨੇ ਖ਼ਤ ਪੜ੍ਹਿਆ ਅਤੇ ਹੈਰਾਨੀ ਨਾਲ ਚੀਕ ਪਈ। ਕਾਸਿਮ ਵੀ ਉੱਥੇ ਮੌਜੂਦ ਸੀ। ਖ਼ਤ ਵਿੱਚ ਕੀ ਲਿਖਿਆ ਹੈ? ਹਸਨ ਅਲੀ ਨੇ ਅੱਥਰੂਆਂ ਭਰੀਆਂ ਅੱਖਾਂ ਨਾਲ ਕਿਹਾ, ਰਸ਼ੀਦ ਮੇਰੇ ਚਾਚੇ ਦਾ ਦੋਸਤ ਨਹੀਂ, ਸਗੋਂ ਮੇਰੇ ਚਾਚਾ ਹੀ ਸਨ, ਜੋ 15 ਸਾਲ ਪਹਿਲਾਂ ਲਾਪਤਾ ਹੋ ਗਏ ਸਨ। ਖ਼ਤ ਵਿੱਚ ਰਸ਼ੀਦ ਨੇ ਲਿਖਿਆ ਸੀ ਕਿ ਮੇਰੇ ਪਿਆਰੇ ਭਤੀਜੇ, ਜਦੋਂ ਤੁਸੀਂ ਇਹ ਖ਼ਤ ਪੜ੍ਹ ਰਹੇ ਹੋਵੋਗੇ, ਮੈਂ ਇਸ ਦੁਨੀਆ ਵਿੱਚ ਨਹੀਂ ਰਹਾਂਗਾ। ਮੈਂ ਤੁਹਾਡਾ ਚਾਚਾ ਹਾਂ, ਜਿਸ ਨੇ ਤੁਹਾਨੂੰ ਛੱਡ ਦਿੱਤਾ ਸੀ। ਇਸ ਲਈ ਮਾਫ਼ੀ ਚਾਹੁੰਦਾ ਹਾਂ। ਮੈਂ ਵਾਪਸ ਆਉਣਾ ਚਾਹੁੰਦਾ ਸੀ, ਪਰ ਇੱਕ ਹਾਦਸੇ ਵਿੱਚ ਜ਼ਖ਼ਮੀ ਹੋ ਗਿਆ ਅਤੇ ਮੈਨੂੰ ਯਾਦ ਹੀ ਨਹੀਂ ਰਿਹਾ ਕਿ ਮੈਂ ਕੌਣ ਹਾਂ। ਖ਼ਤ ਅੱਗੇ ਦੱਸਦਾ, ਜਦੋਂ ਮੈਨੂੰ ਯਾਦ ਆਇਆ, ਮੈਂ ਵਾਪਸ ਆਇਆ, ਪਰ ਤੁਸੀਂ ਮੁਸੀਬਤ ਵਿੱਚ ਸੀ। ਮੈਂ ਤੁਹਾਡੀ ਮਦਦ ਕਰਨ ਦਾ ਫ਼ੈਸਲਾ ਕੀਤਾ, ਪਰ ਆਪਣੀ ਅਸਲ ਪਹਿਚਾਣ ਨਹੀਂ ਕਰਵਾਈ, ਕਿਉਂਕਿ ਮੈਨੂੰ ਡਰ ਸੀ ਤੁਸੀਂ ਮੈਨੂੰ ਮਾਫ਼ ਨਹੀਂ ਕਰੋਗੇ। ਮੇਰੀ ਬਿਮਾਰੀ ਵੱਧ ਰਹੀ ਸੀ ਅਤੇ ਮੈਨੂੰ ਪਤਾ ਸੀ ਕਿ ਮੈਂ ਵੱਧ ਦਿਨ ਨਹੀਂ ਕੱਢ ਸਕਾਂਗਾ। ਹਸਨ ਅਲੀ ਅਤੇ ਕਾਸਿਮ ਦੋਵੇਂ ਖ਼ਤ ਪੜ੍ਹ ਕੇ ਰੋਣ ਲੱਗ ਪਏ। ਇਮਾਮ ਨੇ ਦੱਸਿਆ, ਰਸ਼ੀਦ ਕੁਝ ਮਹੀਨੇ ਪਹਿਲਾਂ ਮੇਰੇ ਕੋਲ ਰਿਹਾ। ਫਿਰ ਉਸ ਦੀ ਮੌਤ ਹੋ ਗਈ। ਮਰਨ ਤੋਂ ਪਹਿਲਾਂ ਉਸ ਨੇ ਮੈਥੋਂ ਵਾਅਦਾ ਲਿਆ ਕਿ ਮੈਂ ਇਹ ਖ਼ਤ ਤੁਹਾਨੂੰ ਦੇਵਾਂਗਾ। ਹਸਨ ਅਲੀ ਬੋਲਿਆ, ਮੇਰੇ ਚਾਚਾ ਵਾਪਸ ਆਏ, ਮੈਨੂੰ ਪਛਾਣਿਆ, ਮੇਰੀ ਮਦਦ ਕੀਤੀ ਅਤੇ ਮੈਂ ਉਹਨਾਂ ਨੂੰ ਪਛਾਣ ਹੀ ਨਹੀਂ ਸਕਿਆ। ਕਾਸਿਮ ਨੇ ਹਸਨ ਅਲੀ ਨੂੰ ਗਲੇ ਲਗਾਇਆ, ਤੁਹਾਡਾ ਚਾਚਾ ਇੱਕ ਅਜੀਬ ਇਨਸਾਨ ਸਨ। ਉਹਨਾਂ ਨੇ ਸਾਡੀਆਂ ਦੋਵਾਂ ਜ਼ਿੰਦਗੀਆਂ ਨੂੰ ਬਦਲ ਦਿੱਤਾ। ਉਹਨਾਂ ਨੇ ਮੈਨੂੰ ਸਿਖਾਇਆ ਕਿ ਬੁਰਾਈ ਦਾ ਬਦਲਾ ਚੰਗਿਆਈ ਨਾਲ ਦੇਣਾ ਕਿੰਨਾ ਵਧੀਆ ਹੁੰਦਾ ਹੈ। ਉਹ ਰੱਬ ਦੇ ਫ਼ਰਿਸ਼ਤੇ ਵਾਂਗ ਆਏ। ਹਸਨ ਅਲੀ ਬੋਲਿਆ, ਹਾਂ, ਰੱਬ ਨੇ ਮੇਰੀ ਦੁਆ ਸੁਣੀ ਅਤੇ ਮੇਰੇ ਚਾਚੇ ਨੂੰ ਭੇਜਿਆ। ਇਮਾਮ ਦੇ ਜਾਣ ਤੋਂ ਬਾਅਦ ਹਸਨ ਅਲੀ ਅਤੇ ਕਾਸਿਮ ਗੁਰੂ ਘਰ ਗਏ ਅਤੇ ਪਾਠ ਕਰਨ ਲੱਗੇ। ਦੋਹਾਂ ਨੇ ਰਸ਼ੀਦ ਲਈ ਦੁਆ ਕੀਤੀ। ਹਸਨ ਅਲੀ ਬੋਲਿਆ, ਮੈਂ ਸਿੱਖਿਆ ਹੈ ਕਿ ਰੱਬ ਸਾਡੀ ਸੁਣਦਾ ਹੈ। ਕਦੇ ਵੀ ਤੁਰੰਤ ਜਵਾਬ ਦਿੰਦਾ ਹੈ, ਕਦੇ ਇੰਤਜ਼ਾਰ ਕਰਾਉਂਦਾ ਹੈ, ਪਰ ਸੁਣਦਾ ਜ਼ਰੂਰ ਹੈ। ਸਾਡੀਆਂ ਦੁਆਵਾਂ ਕਦੇ ਵੀ ਵਿਅਰਥ ਨਹੀਂ ਜਾਂਦੀਆਂ।
ਅਤੇ ਰੱਬ ਸਭ ਦੀ ਸੁਣਦਾ ਹੈ। ਸੋ ਦੋਸਤੋ, ਉਮੀਦ ਕਰਦੇ ਹਾਂ ਤੁਹਾਨੂੰ ਇਹ ਮੁਸਲਿਮ ਕਹਾਣੀ ਪਸੰਦ ਆਈ ਹੋਵੇਗੀ। ਜੇਕਰ ਪਸੰਦ ਆਈ, ਆਪਦੀ ਵੀਡੀਓ ਨੂੰ ਦੋਸਤ ਮਿੱਤਰਾਂ ਨਾਲ ਸ਼ੇਅਰ ਕਰਿਓ ਅਤੇ ਜੇਕਰ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਮੈਂ ਤੁਹਾਡੇ ਲਈ ਹੋਰ ਵਧੀਆ ਕਹਾਣੀ ਲੈ ਕੇ ਆਉਂਦੀ ਰਹਾਂ। ਅਤੇ ਉਦੋਂ ਤੱਕ ਤੁਸੀਂ ਇਹ ਕਹਾਣੀ ਸਾਰਿਆਂ ਤੱਕ ਸ਼ੇਅਰ ਕਰ ਦਿਓ। ਮੈਨੂੰ ਦੁਬਾਰਾ ਟਾਈਮ ਮਿਲਿਆ, ਮੈਂ ਫੇਰ ਦੁਬਾਰਾ ਤੁਹਾਡੇ ਲਈ ਸਟੋਰੀ ਲੈ ਕੇ ਆਵਾਂਗੀ। ਬੜੀ ਮੁਸ਼ਕਿਲ ਨਾਲ ਤੁਹਾਡੇ ਲਈ ਸਟੋਰੀ ਬਣਾਉਣੀ ਆ, ਇਸ ਲਈ ਸਪੋਰਟ ਜ਼ਰੂਰ ਕਰਿਆ ਕਰੋ। ਤਾਂ ਮਿਲਦੇ ਹਾਂ ਕਿਸੇ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਰੱਬ ਰਾਖਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।